ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬਾਲਿਆਂ ਵਾਲੀ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ, ਤੇ ਗੱਲਬਾਤ ਕਰਾਵਾਂਗੇ। ਇੱਕ ਮੱਝ ਤੁਹਾਡੇ ਵਾਸਤੇ ਲੈ ਕੇ ਆਏ ਆ। ਅੱਛਾ ਵੀਰੇ, ਸੂਈ ਕਦੋਂ ਆ? ਸੁਖਪ੍ਰੀਤ ਆ ਜਾ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ ਜੀ?
ਠੀਕ ਠਾਕ, ਵਧੀਆ ਵੀਰੇ।
ਤੇ ਪਹਿਲਾਂ ਤਾਂ ਨਾਮ ਐਡਰੈਸ ਬੋਲੋ।
ਨਾਮ ਸੁਖਪ੍ਰੀਤ ਵੀਰੇ, ਪਿੰਡ ਬਾਲਿਆਂ ਵਾਲੀ, ਤਹਿਸੀਲ ਵੀ ਬਾਲਿਆਂ ਵਾਲੀ ਆ।
ਹੂੰ ਹੂੰ
ਆਪਾਂ ਨੂੰ ਮੌੜ ਮੰਡੀ ਵੀ, ਰਾਮਪੁਰਾ ਫੂਲ ਵੀ, ਭੁੱਚੋ ਮੰਡੀ ਇੱਕੋ ਜਿਹੀ ਬਾਟ ਪੈਂਦੇ ਆ।
ਇੱਕੋ ਜੀ ਵਾਰਡ ਪੈ ਜਾਂਦੇ ਆ। ਰਾਮਪੁਰਾ ਕਿੰਨੇ ਕਿਲੋਮੀਟਰ ਆ ਵੀਰੇ?
ਗਿਆਰਾਂ ਕਿਲੋਮੀਟਰ ਵੀਰੇ।
ਗਿਆਰਾਂ ਕਿਲੋਮੀਟਰ ਰਾਮਪੁਰਾ ਆ ਗਿਆ। ਤੇ ਜੇ ਆਪਾਂ ਗੱਲ ਕਰ ਲਈਏ, ਨੰਬਰ ਬੋਲਤਾ ਹਨਾ, ਤੇ ਪਿੰਡ ਇਹ ਬਾਲਿਆਂ ਵਾਲੀ, ਰਾਮਪੁਰੇ ਤੋਂ ਕਿੰਨੇ ਕਿਲੋਮੀਟਰ ਆ?
ਬਾਰਾਂ ਕਿਲੋਮੀਟਰ।
ਬਾਰਾਂ ਕਿਲੋਮੀਟਰ। ਤੇ ਵੀਰੇ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆ ਮੱਝ ਸਕਰੀਨ ਤੇ, ਕਦੋਂ ਸੂਈ ਆ ਵੀਰੇ ਇਹ?
ਇਹ ਰਾਤ ਸੂਈ ਹੈ ਵੀਰੇ, ਮਗਰ ਕੱਟੀ ਆ।
ਰਾਤ ਸੂਪੀ, ਮਗਰ ਕੱਟੀ, ਬੜਾ ਚੰਗਾ ਟੀਕਾ ਭਰਾਇਆ ਹਨਾ ਕਿਸੇ ਨੇ।
ਹਾਂ ਹਾਂ, ਕੱਟੀ ਬਹੁਤ ਚੰਗੀ ਹੈ ਵੀਰੇ।
ਹੂੰ ਤੇ ਜੇਰ ਜੂਰ ਕੰਪਲੀਟ ਹੋ ਗਈ ਵੀਰੇ ਇਹਦੀ?
ਜੇਰ ਦੀ ਆਪਣੀ ਗਾਰੰਟੀ ਹੈ ਵੀਰੇ, ਜੇਰ ਦੀ।
ਤੇ ਸਾਈਜ਼ ਵੱਡੇ ਦੀ ਹਨਾ ਝੋਟੀ। ਤੇ ਵੀਰੇ ਕਿੰਨਾ ਦੂਜੇ ਸੂਏ ਦਾ ਦੁੱਧ ਦਿੱਤਾ ਵਾ ਇਹਦਾ?
ਸਾਈਜ਼ ਵੱਡੇ ਦੀ। ਦੁੱਧ ਵੀਰੇ ਕੱਪ ਮਰੋਣਾ ਜਾਂ ਸੋਲਾਂ ਸਤਾਰਾਂ ਵੀਡੀਓ ਵਾਲਾ ਕਹਾਈ ਜਾਓ, ਇਹਦਾ ਤੇਰਾਂ ਕਿਲੋ ਦੁੱਧ ਦਿੱਤਾ ਹੋਇਆ।
ਹੂੰ ਤੇ ਐਤਕੀ ਫਿਰ ਐਤਕੀ ਵੀ ਤੇਰੇ?
ਐਤਕੀ ਚੌਦਾਂ ਕਿਲੋ, ਤੇਰਾਂ ਚੌਦਾਂ ਖੁੱਲਾ ਦੇਊ ਵੀਰੇ, ਪੰਦਰਾਂ ਵੀ ਦੇ ਦੂਗੀ।
ਤੇ ਬੌਲਾ ਕਿੰਨਾ ਕੱਢਦਾ ਫਿਰ ਸਵੇਰੇ ਇਹਦਾ ਅੱਜ?
ਸਵੇਰੇ ਚਾਰ ਕਿਲੋ ਬੌਲੀ ਕੱਢਤੀ ਵੀਰੇ, ਗਾਰੰਟੀ ਨਾਲ।
ਗਾਰੰਟੀ ਨਾਲ? ਓਕੇ, ਖੋਲੇ ਉਹਨੂੰ, ਤੁਰਾ ਤਰਾ ਕਰਾਈਏ ਚੈੱਕ।
ਆਏ ਨਹੀਂ ਹੈਗਾ ਵੀ ਭਰੀ ਖੜੀ ਆ, ਮੈਂ ਰਾਤ ਦੀ ਸੂਈ ਕਰਕੇ।
ਨਹੀਂ ਠੀਕ ਆ ਵੀਰੇ, ਮੱਚ ਜਾਂਦੀ ਆ ਫਿਰ ਕੀ ਫਾਇਦਾ ਇਹਨਾਂ ਗੱਲਾਂ ਦਾ।
ਹਾਂ, ਮੱਚ ਜਾਂਦੀ ਹੈ ਵੀਰੇ।
ਤੇ ਸਾਈਜ਼ ਫੁੱਲ, ਸਿੰਗ ਸੱਲਾ ਪੂਰਾ ਇੱਕ ਨੰਬਰ ਵੀਰੇ, ਠੀਕ ਆ ਜੀ। ਤੇ ਮਗਰ ਕੱਟੀ, ਤੇ ਰੁੱਤ ਤੁਹਾਨੂੰ ਪਤਾ ਵੀ ਕਿਹੜੀ ਆ, ਮੱਝ ਹੈ ਤੇ।
ਦਾਰੂ ਵਾਲੀ ਹੈ ਵੀਰੇ ਯਾਰ, ਮੈਂ ਤੁਹਾਨੂੰ ਨਹੀਂ ਆਉਂਦਾ।
ਹੂੰ ਫਿਰ ਐਤਕੀ ਦੇ ਦੂਗੀ ਹੈ ਦੁੱਧ ਇਹਨਾਂ?
ਦੁੱਧ ਤਾਂ ਪੰਦਰਾਂ ਕਿਲੋ ਵੀ ਦੇ ਦੂ ਵੀਰੇ, ਬਸ ਉਹਦਾ ਦੇ ਲਾਂ ਕੇ ਗੱਲ ਕਰ।
ਹੂੰ ਓਕੇ ਜੀ। ਬਾਕੀ ਤਾਂ ਥਣਾਂ ਦੇ ਸਾਈਜ਼ ਪੂਰੇ ਵਧੀਆ, ਕੁਆਲਿਟੀ ਵੱਡੇ ਸਾਈਜ਼ ਦੀ ਆ ਗਈ ਝੋਟੀ। ਆ ਜਾਓ ਜੀ, ਸੂਆ ਤੀਜਾ, ਜੇਰ ਜੂਰ ਸਭ ਕੁਝ ਕੰਪਲੀਟ। ਇੱਧਰ ਦੀ ਲਿਆਓ। ਤੇ ਜੇ ਆਪਾਂ ਗੱਲ ਕਰ ਗਿਆ, ਦੇਖੋ ਜੀ। ਹੂੰ ਬੱਚੇ ਦਾ ਕਰਦੀ ਆ ਨਾ ਥੋੜਾ।
ਹਾਂ, ਫਿਰ ਤਾਜੀ ਸੂਈ ਕਰਕੇ।
ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਤੇ ਜੇ ਆਪਾਂ ਗੱਲ ਕਰ ਲਈਏ, ਥਣਾਂ ਦੇ ਸਾਈਜ਼ ਸੂਜ ਪੂਰੇ ਚੰਗੇ, ਤੇ ਵੱਡੀ ਮੱਝ ਆ ਗਈ, ਐ ਨਹੀਂ ਗੱਲ ਹੈਗੀ ਵੀ ਕਿਤੋਂ ਖੁੰਝੀ ਹੋਵੇ।
ਛੋਟੀ ਨਹੀਂ ਹੈਗੀ ਵੀਰੇ, ਫੁੱਲ ਸਾਈਜ਼।
ਨਹੀਂ ਨਹੀਂ, ਸਾਈਜ਼ ਫੁੱਲ। ਤੇ ਲਾਓ ਫਿਰ ਬੱਚਾ ਵੀਰੇ, ਕਰਾਈਏ ਧਾਰਾ ਧੂਰਾ ਚੈੱਕ। ਤੇ ਬਾਕੀ ਤਾਂ ਐ ਨਹੀਂ ਗੱਲ ਹੈਗੀ ਵੀ ਕਿਤੋਂ ਖੁੰਝੀ ਵੀ ਹੋਵੇ ਹਨਾ ਵੀਰੇ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਐ, ਨਹੀਂ ਗੱਲ ਹੈਗੀ ਜਿੰਨੀਆਂ ਹੁੰਦੀਆਂ ਮੋਹਰਾਂ ਦੀਆਂ।
ਹਾਂ ਜੀ ਹਾਂ,
ਆਹ ਦੇਖੋ ਜੀ, ਬੱਚਾ ਦੇਖੋ ਕਿੰਨਾ ਪਿਆਰਾ ਦਿੱਤਾ ਹਨਾ।
ਬਾਹਲੀ ਚੰਗੀ ਕੱਟੀ ਹੈ ਵੀਰੇ।
ਓਕੇ ਜੀ, ਮਾਰੋ ਧਾਰਾਂ ਧੂਰਾਂ ਫਿਰ, ਲਾਓ ਬੱਚਾ। ਆਪਾਂ ਬੰਨ ਲਿਆ, ਠੀਕ ਆ ਜੀ। ਝੋਟੀ ਆ ਗਈ, ਲਿਆਓ ਵੀਰੇ ਪਾਣੀ, ਕੋਈ ਗੱਲ ਨਹੀਂ। ਹੂੰ ਫੇਸ ਪੂਰਾ ਚੰਗਾ, ਥਣ ਲੇਵੇ ਦੀ ਪੂਰੀ ਸਾਫ਼, ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂ ਚੈੱਕ। ਬਣੇ ਰਹੋ ਐਂਡ ਤਾਈਂ ਵੀਡੀਓ ਨਾਲ, ਤੇ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ ਜੀ, ਠੀਕ ਆ ਜੀ। ਥਣ ਕੱਲਾ ਕੱਲਾ ਸਪੇਸ ਤੇ ਲੱਗਿਆ ਵਾ, ਕੋਈ ਨੇੜੇ ਨਹੀਂ ਕੋਈ ਦੂਰ ਨਹੀਂ। ਆ ਦੇਖੋ ਜੀ, ਤੇ ਪਸਮਾ ਪਸਮੂ ਬਹੁਤ ਵਧੀਆ ਕੀਤਾ ਨਾ ਬਾਈ।
ਬਾਲਾ ਚੰਗਾ ਵੀਰੇ, ਐ ਨਹੀਂ ਹੈਗਾ ਵੀ।
ਆਹ ਦੇਖੋ ਧਾਰ, ਦੇਖੋ ਮੋਟੀ ਧਾਰ। ਤੇ ਬਾਕੀ ਆ ਦੁੱਧ ਦਾ ਹਿਸਾਬ ਤੁਸੀਂ ਆਪ ਵੀ ਲਾ ਲੈਣਾ ਹੁੰਦਾ ਵੀ ਕਿੰਨਾ ਦੇਊਗੀ ਕਿੰਨਾ ਨਾ ਦੇਊਗੀ, ਠੀਕ ਆ ਜੀ। ਆਹ ਦੇਖੋ ਜੀ, ਕਰਿਓ ਚੈੱਕ ਕੁਆਲਿਟੀ, ਮਾਰੋ ਵੀਰੇ ਧਾਰਾਂ ਸੁਖਪ੍ਰੀਤ। ਆਹ ਦੇਖੋ ਜੀ, ਕਰੋ ਧਾਰਾਂ ਚੈੱਕ, ਇੱਕ ਨੰਬਰ। ਚਵਾਈ ਚਬੂਈ ਦੀ ਬੜੀ ਹੈ ਨਾ ਵੀਰੇ, ਪੋਲੀ ਤੇ ਨਰਮ।
ਚਵਾਈ ਤਾਂ ਵੀਰੇ ਬਾਹਲੀ ਚੰਗੀ ਚਵਾਈ ਆ।
ਹੂੰ ਆਹ ਦੇਖੋ ਜੀ, ਕਰਿਓ ਚੈੱਕ। ਹੂੰ
ਚੁਆਈ ਚੂਈ ਦਾ ਟੌਪ ਆ ਵੀਰੇ।
ਟੌਪ ਵੀਰੇ, ਟੌਪ ਜਮਾ। ਭਾਵੇਂ ਬੱਚਾ ਚੋਈ ਚੱਲੇ ਹਨਾ, ਭਾਵੇਂ ਬਜ਼ੁਰਗ ਚੋਈ ਚੱਲੇ।
ਹਾਂ ਜੀ ਹਾਂ ਹਾਂ।
ਕੁਆਲ
ਦੁੱਧ ਵੀ ਵੀਰੇ ਉਹ ਨਹੀਂ ਹੈਗਾ ਵੀਡੀਓ ਵਾਲਾ ਵੀ ਆਪਾਂ ਸਤਾਰਾਂ ਅਠਾਰਾਂ ਕਹਿ ਦਈਏ, ਚੌਦਾਂ ਕਿਲੋ ਦੇਊਗੀ।
ਹੂੰ ਦੇਖੋ ਤੇ ਫਿਰ ਰੇਟ ਕਿੰਨਾ ਆ ਗਿਆ ਵੀਰੇ ਇਹਦਾ? ਜਾਇਜ਼ ਜਵਾ ਲੈਣ ਤੇ ਦੇਣ ਜਾ।
ਮੁੱਲ ਕਰਾਉਣਾ ਵੀਰੇ ਕਿੰਨਾ ਮਰਜ਼ੀ, ਤੀਹ ਚਾਲੀ ਜਿੰਨਾ ਮਰਜ਼ੀ ਕਰਾ ਲਓ।
ਦੇਣੀ ਕਿੰਨੇ ਦੀ ਆ?
ਸਵਾ ਚ ਮਾਨਤਾਨ ਕਰਦੇ ਆਂ,
ਇੱਕ ਲੱਖ ਪੱਚੀ ਹਜ਼ਾਰ ਚ ਮਾਨਤਾਨ ਹੋਣਾ, ਰੇਟ ਤੇਰਾ ਜਮਾ ਜਾਇਜ਼ ਆ।
ਮਾਨਤਾਨ ਕਰ
ਤੇ ਬਾਕੀ ਦੀ ਗੱਲ ਵੀਰੇ, ਥੋੜਾ ਜਿਹਾ ਹੁਣ ਸ਼ਾਰਟ ਚੱਲਦੀ ਕਰਕੇ ਹਨਾ ਮੱਝਾਂ ਦੀ, ਮੱਝ ਤਾਂ ਕਿਤੇ ਹੀ ਮਿਲਦੀ ਆ।
ਸ਼ਾਰਟ। ਹਾਂ
ਉਹੀ ਗੱਲ ਆ ਜਾਂਦੀ ਵੀ ਜਦੋਂ ਕੱਦੂ ਆਮ ਹੁੰਦੇ ਆ ਤੇ ਉਦੋਂ ਦਸ ਰੁਪਏ ਕਿਲੋ ਵੀ ਹੁੰਦੇ ਤੇ ਨਹੀਂ ਸੱਤਰ ਰੁਪਏ ਮਿਲਦੇ, ਉਹੀ ਗੱਲ ਇਹਨਾਂ ਦੀ ਹੋਈ ਪਈ ਆ ਕਿਉਂਕਿ ਹੈ ਨਹੀਂ ਗੇ ਹੁਣ ਪਸ਼ੂ।
ਸਹੀ ਸਹੀ ਗੱਲ।
ਤੇ
ਬਾਕੀ ਚਾਰੂ ਆ ਵੀਰੇ, ਐ ਨਹੀਂ ਹੈਗਾ ਮੈਂ ਤਾਜੀ ਸੂਈ ਕਰੇ ਲੱਪਾ ਜਾਂ ਮਾਰ ਖੜ ਜੇ, ਖਾਣ ਪੀਣ ਦੀ ਪੂਰੀ ਖੁੱਲੀ।
ਓਕੇ ਓਕੇ ਸਵਾ ਲੱਖ ਦੇ ਵਿੱਚੋਂ ਮਾਨਤਾਨ ਹੋ ਜਾਣਾ।
ਮੈਂ ਮਾਨਤਾਨ ਕਰ ਦਿਆਂਗੇ।
ਨੰਬਰ ਫੇਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ ਜੀ, ਪਿੰਡ ਵਾਲਿਆਂ।
ਪਿੰਡ ਵਾਲਿਆਂ ਵਾਲੀ, ਤਹਿਸੀਲ ਵੀ ਵਾਲਿਆਂ ਵਾਲੀ ਤੇ ਜ਼ਿਲ੍ਹਾ ਬਠਿੰਡਾ, ਨੇੜੇ ਰਾਮਪੁਰੇ ਦੇ ਪਿੰਡ ਰਹਿ ਜਾਂਦਾ, ਉਧਰੋਂ ਭੁੱਚੋ ਮੰਡੀ ਨੇੜੇ ਆ।
ਹਾਂਜੀ ਹਾਂ, ਜ਼ਿਲ੍ਹਾ ਬਠਿੰਡਾ।
ਤੇ ਬਾਕੀ ਦਾ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ ਹੈ, ਪੂਰੀ ਚੰਗੀ ਝੋਟੀ ਆ ਵੀਰੇ, ਕਿਤੋਂ ਨਹੀਂ ਖੁੰਝੀ ਮੇਰੇ ਹਿਸਾਬ ਨਾਲ ਤਾਂ। ਤੇ ਬਾਕੀ ਇਹ ਤਸੱਲੀ ਤੁਸੀਂ ਆਪ ਵੀ ਕਰ ਲੈਣੀ ਆ। ਤੇ ਚੈਨਲ ਤੇ ਆਪਣੇ ਤੇ ਕਾਫੀ ਵੀਡੀਓ ਬਾਈ ਦੀਆਂ ਅੱਗੇ ਵੀ ਆ। ਦੇਖੋ ਪਸਮਾ ਕੇ ਝੋਟੀ ਆਈ ਵੀ, ਠੀਕ ਆ ਜੀ। ਤੇ ਕੁਆਲਿਟੀ ਪੂਰੀ ਇੱਕ ਨੰਬਰ। ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਂ ਹੂੰ ਪਿੱਠ ਬੁੜਾ ਬਹੁਤ ਚੰਗਾ, ਕੱਦ ਪੂਰਾ।
ਬਾਕੀ ਪੱਠ ਪੂਰਾ ਬਹੁਤ ਚੰਗਾ ਖੜਮੇ ਪੁੜੇ,
ਚੱਲੀ ਪਰਲੇ ਪਾਸੇ ਇੱਕ ਵਾਰੀ ਚੈੱਕ ਕਰਾ ਦਈਏ ਵੀਰੇ।
ਖੜਮੇ ਪੁੜੇ ਦੀ ਆ।
ਆਹ ਦੇਖੋ ਜੀ, ਕੱਦ ਬਾਈ ਦਾ ਵੀ ਛੇ ਦੇ ਨੇੜੇ ਹੋਣਾ ਵੀਰੇ ਤੇਰਾ, ਵਾਕਈ ਵੱਡੀ ਹੈ ਝੋਟੀ।
ਹਾਂ ਜੀ ਹਾਂ।
ਬਾਕੀ ਦਾ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ, ਮਗਰ ਪਲੱਸ ਪੁਆਇੰਟ ਕੱਟੀ ਦਿਖਾਤੀ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।